ਕੁਰੇਸ਼ੀਆ ਵੰਸ਼ ਦਾ ਇਸਲਾਮ ਵਿੱਚ ਬਹੁਤ ਸਤਿਕਾਰ ਹੈ। ਭਗਤ ਫਰੀਦ ਜੀ ਕੁਰੇਸ਼ੀਆ ਵੰਸ਼ ਵੀ ਪਿਛਲੇ ਜਨਮ ਦੇ ਵਿੱਚ ਬਹੁਤ ਕਠਿਨ ਤਪ ਸਾਧਨਾ ਕੀਤੀ। ਜ਼ਿੰਦਗੀ ਆਖਰੀ ਪਲਾਂ ਤੇ ਜਦੋਂ ਪਹੁੰਚ ਗਈ, ਤਪੱਸਿਆ ਨਿਭੀ। ਫਰੀਦ ਸਾਹਿਬ ਜੀ ਪਿਛਲੇ ਜਨਮ 'ਚ ਜੰਗਲ ਵਿੱਚ ਸਮਾਧੀ ਲਾ ਕੇ ਤਪੱਸਿਆ ਕਰ ਰਹੇ ਸਨ। ਇੱਕ ਦਿਨ ਚੋਰਾਂ ਨੇ ਚੋਰੀ ਕਰਕੇ ਚੰਗੀ ਸਫਲਤਾ ਲਈ ਵਿਉਂਤ ਬਣਾਈ। ਇਸ ਬੰਦਗੀ ਵਾਲੇ ਫਕੀਰ ਦੀ ਮੰਨਤਾ ਕਰ ਲਈਏ। ਚੋਰਾਂ ਨੇ ਹੱਥ ਜੋੜ ਕੇ ਕਿਹਾ, ਹੇ ਫਕੀਰ, ਹੇ ਸਾਈਂ ਦੇ ਲੋਕਾਂ, ਜੇ ਸਾਨੂੰ ਚੋਰੀ ਵਿੱਚ ਸਫਲਤਾ ਪ੍ਰਾਪਤ ਹੋ ਜਾਵੇ, ਅਸੀਂ ਚੋਰੀ ਦੇ ਸਮਾਨ ਦਾ ਕੁਝ ਹਿੱਸਾ ਤੈਨੂੰ ਵੀ ਅਰਪਣ ਕਰਾਂਗੇ। ਤੇ ਕੁਦਰਤ ਐਸੀ ਹੋਈ, ਚੋਰਾਂ ਨੇ ਜਿਸ ਘਰ ਵਿੱਚ ਜਾ ਕੇ ਚੋਰੀ ਕੀਤੀ, ਘਰ ਵਿੱਚ ਕੋਈ ਵੀ ਜਾਗਦਾ ਨਹੀਂ ਸੀ, ਹੈ ਹੀ ਨਹੀਂ ਸੀ ਅਸਲ ਦੇ ਵਿੱਚ। ਘਰ ਪਰਿਵਾਰ ਵਾਲੇ ਸਾਰੇ ਕਿਤੇ ਬਾਹਰ ਗਏ ਹੋਏ ਸੀ। ਚੋਰਾਂ ਦਾ ਦਾਅ ਲੱਗਿਆ, ਉਹਨਾਂ ਨੇ ਉਸ ਘਰ ਦੇ ਵਿੱਚੋਂ ਸਮਾਨ ਚੋਰੀ ਕਰ ਲਿਆ, ਪੰਡਾਂ ਬੰਨ੍ਹ ਲਈਆਂ। ਫਰੀਦ ਸਾਹਿਬ ਜਿੱਥੇ ਬੈਠੇ ਸੀ, ਉਹ ਲਿਆ ਕੇ ਕੁਝ ਹਿੱਸਾ ਪਦਾਰਥ ਦਾ, ਸਮਾਧੀ ਲੱਗੀ ਸੀ, ਉਹਨਾਂ ਦੇ ਮੂਹਰੇ ਰੱਖ ਕੇ ਮੱਥਾ ਟੇਕ ਕੇ ਚਲੇ ਗਏ। ਚੋਰਾਂ ਨੇ ਸੁੱਖਣਾ ਸੁੱਖੀ ਹੋਈ ਸੀ ਤਾਂ ਕਿ ਫਰੀਦ ਨੂੰ ਉਸ ਬਾਰੇ ਪਤਾ ਵੀ ਹੈ ਨਹੀਂ ਸੀ ਵਿਚਾਰੇ ਨੂੰ। ਚੋਰ ਚੋਰੀ ਦਾ ਸਮਾਨ ਰੱਖ ਕੇ ਚਲੇ ਗਏ। ਉਸ ਸਮੇਂ ਪਤਾ ਨਹੀਂ ਲੱਗਿਆ ਇਹ ਸਮਾਨ ਕੌਣ ਰੱਖ ਕੇ ਗਿਆ। ਸਮਾਧੀ ਦੇ ਵਿੱਚ ਸਨ, ਸਮਾਧੀ ਖੁੱਲ੍ਹੀ, ਫਰੀਦ ਸਾਹਿਬ ਨੇ ਸਾਹਮਣੇ ਸਮਾਨ ਪਿਆ ਦੇਖਿਆ, ਖਾਣ ਪੀਣ ਵਾਲਾ ਪਦਾਰਥ ਵੀ ਹੈ। ਤੇ ਉਧਰ ਫਕੀਰ ਦੀ ਜ਼ਿੰਦਗੀ ਆਖਰੀ ਸਵਾਸਾਂ ਤੇ ਸੀ। ਚੋਰੀ ਦਾ ਮਾਲ ਜੋ ਫਕੀਰ ਨੇ ਅਣਜਾਣਪਣੇ ਦੇ ਵਿੱਚ ਹੀ ਖਾ ਲਿਆ, ਇਹ ਚੋਰੀ ਦੇ ਪਦਾਰਥ ਨੇ ਦੂਸਰੇ ਜਨਮ ਦੇ ਲਈ ਕਰਮ ਪੈਦਾ ਕਰ ਦਿੱਤਾ, ਕਿਉਂਕਿ ਮਨੁੱਖ ਦਾ ਹਰ ਕਰਮ ਕੋਈ ਨਾ ਕੋਈ ਫਲ ਦਿੱਤੇ ਬਿਨਾਂ ਨਸ਼ਟ ਤਾਂ ਹੁੰਦਾ ਹੀ ਨਹੀਂ। ਇਸੇ ਕਰਕੇ ਮੀਮਾਂਸਾ ਸ਼ਾਸਤਰ ਦੇ ਅੰਦਰ ਲਿਖਿਆ ਹੈ, ਅਵਕਸ਼ਮੇ ਭੁਗਤਿੰ ਕ੍ਰਿਤੰ ਕਰਮੰ ਸੁਭਾ ਸੁਭੰ ਨ ਭੁਗਤੇ ਅਖੀਅਤੇ ਕਰਮ ਕਰਮ ਕੋਟ ਸਤਈ ਅਪ, ਐਸਾ ਲਿਖਿਆ ਹੈ। ਤੋ ਇਸ ਕਰਕੇ ਫਿਰ ਇਹ ਤਪਸਵੀ ਨੇ ਸਰੀਰ ਤਿਆਗ ਦਿੱਤਾ। ਪ੍ਰਾਲਬਧ ਅਨੁਸਾਰ ਅਗਲਾ ਜਨਮ ਸ਼ੇਖ ਜਲਾਲੁਦੀਨ ਸੁਲੇਮਾਨ ਦੇ ਘਰ ਮਾਤਾ ਮਰੀਅਮ ਦੀ ਕੁੱਖ ਤੋਂ ਫਰੀਦ ਸਾਹਿਬ ਦਾ ਜਿਹੜਾ ਜਨਮ ਹੋਇਆ ਨਾ, ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ ਦੇ ਵਿੱਚ ਸੰਮਤ ਬਾਰਾਂ ਸੌ ਇਕੱਤੀ ਦੇ ਅੰਦਰ ਹੋਇਆ ਹੈ ਤੇ ਈਸਵੀ ਸਨ ਗਿਆਰਾਂ ਸੌ ਤਿਹੱਤਰ ਦੇ ਵਿੱਚ ਫਰੀਦ ਸਾਹਿਬ ਦਾ ਜਨਮ ਹੁੰਦਾ ਹੈ। ਮਾਤਾ ਇਹਨਾਂ ਦੀ ਮਰੀਅਮ ਸੀ ਤੇ ਪਿਤਾ ਇਹਨਾਂ ਦਾ ਤੇ ਜਲਾਲੁਦੀਨ ਸੁਲੇਮਾਨ ਸੀ। ਉਹਨਾਂ ਦੇ ਘਰ ਸਾਸ ਇਹ ਜਨਮ ਇਹਨਾਂ ਦਾ ਹੋ ਗਿਆ। ਹਰ ਜੀਵ ਦੇ ਜਨਮ ਲੈਣ ਅਤੇ ਉਸ ਦੀ ਜ਼ਿੰਦਗੀ ਦੇ ਤਬਦੀਲ ਹੋਣ ਵਿੱਚ ਕੋਈ ਵਿਸ਼ੇਸ਼ ਮਾਰਗ ਤੇ ਚੱਲਣ ਦੇ ਲਈ ਦੋ ਹੀ ਗੱਲਾਂ ਮੰਨੀਆਂ ਜਾਂਦੀਆਂ। ਇੱਕ ਤਾਂ ਉਸ ਦੇ ਆਪਣੇ ਦ੍ਰਿੜ ਸੰਸਕਾਰ, ਦੂਸਰਾ ਉਸ ਦੀ ਮਾਤਾ ਪਿਤਾ ਦੇ ਸੰਸਕਾਰ। ਜੇ ਇੱਕੋ ਤਰ੍ਹਾਂ ਦੇ ਸੰਸਕਾਰ ਮੇਲ ਖਾ ਜਾਣ ਤਾਂ ਵੀ ਬਹੁਤ ਜਲਦੀ ਕਾਮਯਾਬੀ ਪ੍ਰਾਪਤ ਹੋ ਜਾਂਦੀ ਹੈ। ਹੁਣ ਫਰੀਦ ਸਾਹਿਬ ਦੇ ਆਪਣੇ ਦ੍ਰਿੜ ਭਗਤੀ ਵਾਲੇ ਸੰਸਕਾਰ ਜਿਹੜੇ ਸਨ ਪਿਛਲੇ ਜਨਮ ਦੇ, ਸਰੀਰ ਮਰ ਜਾਂਦਾ, ਸੰਸਕਾਰ ਨਹੀਂ ਮਰਦੇ, ਅਗਲੇ ਜਨਮ ਚਲੇ ਜਾਂਦੇ। ਉਹ ਪ੍ਰਾਲਬਧ ਅਨੁਸਾਰ ਮਾਤਾ ਪਿਤਾ ਦੀ ਅਤਿਅੰਤ ਹੀ ਨੇਕ ਧਾਰਮਿਕ ਸੰਸਕਾਰਾਂ ਵਾਲੇ, ਖੁਦਾ ਦੀ ਇਬਾਦਤ ਕਰਨ ਵਾਲੇ ਇਹਨੂੰ ਫਰੀਦ ਸਾਹਿਬ ਨੂੰ ਪ੍ਰਾਪਤ ਹੋਏ। ਵਿਸ਼ੇਸ਼ ਕਰਕੇ ਫਰੀਦ ਨੂੰ ਜਨਮ ਦੇਣ ਵਾਲੀ ਕਰਮਾਂ ਅਨੁਸਾਰ ਅਜਿਹੀ ਮਾਂ ਪ੍ਰਾਪਤ ਹੋਈ ਜਿਹੜੀ ਯੁੱਗਾਂ ਬਾਅਦ ਕਿਸੇ ਨੂੰ ਪ੍ਰਾਪਤ ਹੁੰਦੀ ਹੈ।